ਨਹੀਂ, ਸਾਡਾ ਤੇ ਸਹਾਰਾ ਕੋਈ ਤੇਰੇ ਤੋਂ ਬਗੈਰ ਨਹੀਂ।
ਰਹਿਮਤਾਂ ਦਾ ਸਾਗਰ ਤੂੰ ਦਾਤਿਆ, ਵਿਰਲਾ ਰਮਜ ਤੇਰੀ ਜਾਣੇ। ਸਾਡੀਆਂ ਭੁੱਲਾਂ ਨੂੰ ਭੁੱਲੀਂ ਸ਼ਹਿਨਸ਼ਾਹ, ਅਸੀਂ ਖੜੇ ਆਜਜ਼ ਨਿਮਾਣੇ।
ਓ ਸਾਗ ਤੂੰ ਅਲੂਣਾ ਖਾ ਕੇ ਮਾਣ ਦਿੱਤਾ ਯਾਰ ਨੂੰ, ਵੇਖੀਂ ਠੁਕਰਾ ਨਾ ਦੇਵੀਂ ਅਸਾਂ ਦੇ ਪਿਆਰ ਨੂੰ, ਵੇਖੀਂ ਠੁਕਰਾ ਨਾ ਦੇਵੀਂ ਅਸਾਂ ਦੇ ਪਿਆਰ ਨੂੰ।
ਤੇਰਾ ਨਾ ਅੰਤ ਕੋਈ ਆਵਦਾ, ਆਪ ਦੀਆਂ ਆਪ ਹੀ ਤੂੰ ਜਾਣੇ। ਸਾਡੀਆਂ ਭੁੱਲਾਂ ਨੂੰ ਭੁੱਲੀਂ ਸ਼ਹਿਨਸ਼ਾਹ, ਅਸੀਂ ਖੜੇ ਆਜਜ਼ ਨਿਮਾਣੇ।
ਓ ਸਾਡੇ ਪ੍ਰਹਿਲਾਦ ਵਾਂਗੂ ਕਾਜ ਤੂੰ ਸਵਾਰ ਦੇ, ਹੋਇਆ ਕੀ ਗੁਨਾਹ ਸਾਨੂੰ ਆਣ ਕੇ ਦੀਦਾਰ ਦੇ, ਹੋਇਆ ਕੀ ਗੁਨਾਹ ਸਾਨੂੰ ਆਣ ਕੇ ਦੀਦਾਰ ਦੇ।
ਆਵੀ ਚੋਂ ਬਚਾ ਲੈ ਤੂੰ ਮਾਸੂਮ ਸੀ, ਨਹੀਂ ਤਾਂ ਸੜ ਜਾਣੇ ਸੀ ਨਤਾਣੇ। ਸਾਡੀਆਂ ਭੁੱਲਾਂ ਨੂੰ ਭੁੱਲੀਂ ਸ਼ਹਿਨਸ਼ਾਹ, ਅਸੀਂ ਖੜੇ ਆਜਜ਼ ਨਿਮਾਣੇ।
ਓ ਸੁੱਕਾ ਪ੍ਰਸ਼ਾਦਾ ਖਾ ਕੇ ਮਾਹੀ ਗੁਣ ਗਾਉਣਿਆ, ਪੂੜੀਆਂ ਦੇ ਵਿੱਚੋਂ ਧਾਰ ਲਹੂ ਦੀ ਚਵਾਉਣਿਆ, ਪੂੜੀਆਂ ਦੇ ਵਿੱਚੋਂ ਧਾਰ ਲਹੂ ਦੀ ਚਵਾਉਣਿਆ।
ਭਾਗੋ ਦੇ ਹਮੈਤੀ ਬਣੇ ਫੇਰ ਨੇ, ਇੱਥੇ ਜਿਹੜੇ ਲੋਕ ਜਰਵਾਣੇ। ਸਾਡੀਆਂ ਭੁੱਲਾਂ ਨੂੰ ਭੁੱਲੀਂ ਸ਼ਹਿਨਸ਼ਾਹ, ਅਸੀਂ ਖੜੇ ਆਜਜ਼ ਨਿਮਾਣੇ।
ਓ ਤੈਨੂੰ ਕਿਵੇਂ ਭੁੱਲ ਬੈਠਾ ਸਮਾਂ ਤੇ ਸਮਾਜ ਐ, ਨਕਲੀ ਗੁਰਾਂ ਦੇ ਇੱਥੇ ਹੋ ਗਏ ਮੁਥਾਜ ਐ, ਨਕਲੀ ਗੁਰਾਂ ਦੇ ਇੱਥੇ ਹੋ ਗਏ ਮੁਥਾਜ ਐ।
ਸੱਚ ਦਾ ਪੁਜਾਰੀ ਕੋਈ ਦਿਸੇ ਨਾ, ਬਹੁਤੇ ਤਾਂ ਪਖੰਡੀਆਂ ਦੇ ਟਾਣੇ। ਸਾਡੀਆਂ ਭੁੱਲਾਂ ਨੂੰ ਭੁੱਲੀ ਸ਼ਹਿਨਸ਼ਾਹ, ਅਸੀਂ ਖੜੇ ਆਜਿਜ਼ ਨਿਮਾਣੇ।
ਓ ਤੇਰਿਆਂ ਗੁਣਾਂ ਨੂੰ ਗਾਈਏ ਸੁਬਾਹ ਅਤੇ ਸ਼ਾਮ ਜੀ, ਹਰ ਦਮ ਯਾਦ ਰਹੇ ਤੇਰਾ ਹੀ ਨਾਮ ਜੀ, ਹਰ ਦਮ ਯਾਦ ਰਹੇ ਤੇਰਾ ਹੀ ਨਾਮ ਜੀ।
ਭੁੱਲ ਜਾ ਗਰੂਰ ਤੈਂ ਸਰੂਪ ਸਿਆਂ, ਗਾ ਲੈ ਤੂੰ ਪ੍ਰੇਮ ਨਾਲ ਗਾਣੇ।
ਸਾਡੀਆਂ ਭੁੱਲਾਂ ਨੂੰ ਭੁੱਲੀ ਸ਼ਹਿਨਸ਼ਾਹ, ਅਸੀਂ ਖੜੇ ਆਜਿਜ਼ ਨਿਮਾਣੇ। ਸਾਡੀਆਂ ਭੁੱਲਾਂ ਨੂੰ ਭੁੱਲੀ ਸ਼ਹਿਨਸ਼ਾਹ, ਅਸੀਂ ਖੜੇ ਆਜਿਜ਼ ਨਿਮਾਣੇ।
ਸਰਬੱਤ ਸੰਗਤਾਂ ਨੂੰ ਧੰਨ ਧੰਨ ਭਗਤ ਧੰਨਾ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਭਾਈ ਲੱਖ ਲੱਖ ਵਧਾਈਆਂ ਹੋਣ। ਸੋ ਆਪ ਸਾਰਾ ਹੀ ਨਗਰ ਇਲਾਕੇ ਦੀ ਸੰਗਤ ਜਾਣਦੇ ਹੋ। ਬਹੁਤ ਸਾਰੇ ਵਿਦਵਾਨਾਂ ਨੇ ਭਗਤ ਧੰਨਾ ਜੀ ਦਾ ਇਤਿਹਾਸ ਆਪ ਜੀ ਨੂੰ ਸੁਣਵਾਇਆ ਹੈ, ਜੋ ਕਿ ਜੱਟ ਘਰਾਣੇ ਦੇ ਵਿੱਚ ਭਗਤ ਧੰਨਾ ਜੀ ਦਾ ਜਨਮ ਹੋਇਆ। ਮਾਤਾ ਜੀ ਪਿਤਾ ਜੀ ਨੇ ਪਾਲ ਪੋਸ ਕੇ ਵੱਡੇ ਕੀਤੇ, ਜਵਾਨ ਹੋਏ। ਪਿਤਾ ਪੁਰਖੀ ਕਿੱਤਾ ਜੋ ਖੇਤੀਬਾੜੀ ਜੱਟਾਂ ਦਾ ਕੰਮ ਹੈ, ਭਗਤ ਧੰਨਾ ਜੀ ਨੇ ਆਪਣੇ ਪਰਿਵਾਰ ਦੇ ਨਾਲ ਖੇਤੀ ਦੇ ਕਾਰੋਬਾਰ ਦੇ ਵਿੱਚ ਹੱਥ ਵਟਾਉਣਾ ਕੀਤਾ ਹੈ। ਸਮੇਂ ਦੇ ਹਿਸਾਬ ਦੇ ਨਾਲ ਭਗਤ ਧੰਨਾ ਜੀ ਜਵਾਨ ਹੋਏ, ਆਪਣੀ ਖੇਤੀ ਕਰਦੇ ਹਨ, ਆਪਣੇ ਖੇਤਾਂ ਨੂੰ ਖੂਹ ਦੇ ਨਾਲ ਪਾਣੀ ਲਾਉਂਦੇ ਹਨ, ਸਿੰਜਦੇ ਹਨ। ਸੋ ਇਸੇ ਤਰ੍ਹਾਂ ਉਹਨਾਂ ਨੂੰ ਪਰਮਾਤਮਾ ਦੀ ਸੋਝੀ ਹੋਈ।
ਭਗਤ ਧੰਨਾ ਜੀ ਨੇ ਜੋ ਕਿ ਉਹਨਾਂ ਤੋਂ ਪਹਿਲਾਂ ਭਗਤ ਹੋਏ ਹਨ, ਉਹਨਾਂ ਭਗਤਾਂ ਦੀ ਰੀਸ ਕੀਤੀ ਹੈ, ਕਿਉਂਕਿ ਆਮ ਹੀ ਕਹਾਵਤ ਹੈ ਬਣੀ ਹੋਈ, ਸੜ ਨਾ ਰੀਸ ਕਰ। ਜਿਹੜਾ ਮਨੁੱਖ ਕਿਸੇ ਨੂੰ ਵੇਖ ਕੇ ਸੜਦਾ ਹੈ, ਉਹ ਕਦੀ ਤਰੱਕੀ ਨਹੀਂ ਕਰਦਾ। ਜੇਕਰ ਉਹ ਰੀਸ ਕਰੇਗਾ ਤੇ ਉਹਨਾਂ ਵਰਗਾ ਹੋ ਜਾਵੇਗਾ। ਸੋ ਉਹਨਾਂ ਤੋਂ ਪਹਿਲਾਂ ਆਏ ਹੋਏ ਭਗਤ, ਉਹਨਾਂ ਭਗਤਾਂ ਦੀ ਭਗਤ ਧੰਨਾ ਜੀ ਨੇ ਰੀਸ ਕੀਤੀ ਹੈ। ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਇਹ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੋਸਾਈਆਂ ਧੰਨਾ ਵਡ ਭਾਗਾ। ਗੁਰੂ ਦੀ ਸੱਚੀ ਭਗਤੀ ਕੀਤੀ ਭਗਤ ਧੰਨਾ ਜੀ ਨੇ। ਇੱਕ ਦਿਨ ਖੇਤਾਂ ਨੂੰ ਤੁਰੇ ਜਾ ਰਹੇ ਹਨ। ਮੰਦਰ ਦੇ ਵਿੱਚ ਪੰਡਤ ਟੱਲੀਆਂ ਦੇ ਨਾਲ ਆਰਤੀ ਕਰਦਾ ਹੈ, ਪੱਥਰ ਦੀ ਪੂਜਾ ਕਰਦਾ ਹੈ। ਭਗਤ ਧੰਨਾ ਜੀ ਦੇ ਨਿਗਾਹ ਦੇ ਉੱਤੇ ਆਏ। ਭਗਤ ਧੰਨਾ ਜੀ ਨੇ ਪੰਡਤ ਨੂੰ ਪੁੱਛਣਾ ਕੀਤਾ ਹੈ। ਭਗਤ ਧੰਨਾ ਜੀ ਨੇ ਪੰਡਤ ਨੂੰ ਪੁੱਛਿਆ, ਪੰਡਤ ਜੀ ਇਹ ਕੀ ਕਰਦੇ ਹੋ? ਤੇ ਅੱਗੋਂ ਪੰਡਤ ਨੇ ਉੱਤਰ ਦਿੱਤਾ ਕਿ ਇਹ ਠਾਕੁਰ ਹੈ, ਇਸ ਦੀ ਮੈਂ ਪੂਜਾ ਕਰਦਾ ਹਾਂ। ਭਗਤ ਧੰਨਾ ਜੀ ਨੇ ਪੁੱਛਣਾ ਕੀਤਾ, ਇਹ ਕੀ ਕੰਮ ਕਰਦਾ ਹੈ? ਤੇ ਪੰਡਤ ਜੀ ਨੇ ਸੋਚਿਆ ਕਿ ਜੱਟ ਜਾਤੀ ਦਾ ਬੰਦਾ ਹੈ, ਜੇ ਇਸ ਨੂੰ ਝੂਠ ਨਾ ਮਾਰਿਆ ਤੇ ਇਸ ਨੇ ਭਰਾਵੇ ਵਿੱਚ ਨਹੀਂ ਆਉਣਾ ਹੈ। ਉਹਨੇ ਬਹੁਤ ਵੱਡਾ ਝੂਠ ਮਾਰਿਆ ਕਿ ਪੱਥਰ ਜਿਹੜਾ ਹੈ ਇਹ ਮਨੁੱਖ ਦੇ ਕਾਰਜ ਕਰਦਾ ਹੈ। ਗੁਰਮੁਖ ਪਿਆਰਿਓ, ਪੱਥਰ ਦਾ ਜਰੀਆ ਬਣਿਆ। ਪੱਥਰ ਦਾ ਜਰੀਆ ਬਣ ਕੇ ਭਗਤ ਧੰਨਾ ਜੀ ਨੇ ਉਸ ਸੱਚੇ ਪਰਮਾਤਮਾ ਦੀ ਪੂਜਾ ਕੀਤੀ ਹੈ। ਬਾਣੀ ਦੇ ਵਿੱਚ ਲਿਖਿਆ ਆਉਂਦਾ ਹੈ, ਜਿਸ ਵੀ ਜੋ ਵੀ ਪੱਥਰ ਦੀ ਪਾਈ ਪੈਂਦਾ ਹੈ, ਉਸ ਦੀ ਘਾਲ ਜੋ ਹੈ ਉਹ ਜਾਈ ਜਾਂਦੀ ਹੈ, ਉਸ ਦੀ ਜਿਹੜੀ ਸੇਵਾ ਹੈ ਉਹ ਨਿਹਫਲ ਹੈ। ਸੋ ਇਸ ਕਰਕੇ ਆਪਾਂ ਗੁਰਬਾਣੀ ਦਾ ਬਚਨ ਮੰਨਣਾ ਹੈ।
ਗੁਰਬਾਣੀ ਤੋਂ ਉਲਟ ਜਾਣ ਵਾਲੇ ਨੂੰ ਇਸ ਦਰਗਾਹ ਦੇ ਵਿੱਚ ਵੀ ਤੇ ਸੱਚੀ ਦਰਗਾਹ ਦੇ ਵਿੱਚ ਵੀ ਲਾਹਨਤਾਂ ਪੈਂਦੀਆਂ ਹਨ। ਜਿਵੇਂ ਇਸ ਸਮੇਂ ਦੇ ਝੂਠੇ ਸਾਧਾਂ ਨੂੰ ਪੈ ਵੀ ਰਹੀਆਂ ਆਪਾਂ ਵੇਖ ਰਹੇ ਹਾਂ। ਸੋ ਇਸੇ ਤਰ੍ਹਾਂ ਭਗਤ ਧੰਨਾ ਜੀ ਨੂੰ ਪੰਡਤ ਨੇ ਭਰਾਵੇ ਵਿੱਚ ਲੈ ਕੇ ਕਿਹਾ ਕਿ ਇਹ ਪੱਥਰ ਜਿਹੜਾ ਏ ਇਹ ਮਨੁੱਖ ਦੇ ਕਾਰਜ ਕਰਦਾ, ਪਰ ਨਹੀਂ, ਉਸਨੇ ਸੋਚਿਆ ਕਿ ਇਸਨੇ ਜੇਕਰ ਇਸ ਨੂੰ ਇਹ ਪੱਥਰ ਕਹਿ ਕੇ ਕੁਛ ਨਾ ਸਮਝਾਇਆ, ਇਸਨੇ ਮੈਨੂੰ ਦਾਨ ਨਹੀਂ ਦੇਣਾ। ਉਹਨੇ ਉਹਦੇ ਕੋਲੋਂ ਸੱਜਰੀ ਗਊ ਲਈ, ਉਹਦੇ ਬਦਲੇ ਉਹਨੂੰ ਪੱਥਰ ਦਿੱਤਾ, ਪਰ ਭਗਤ ਦੀ ਸ਼ਰਧਾ ਗੁਰੂ ਤੇ ਸੀ। ਉਸ ਗੁਰੂ ਦੇ ਪਿਆਰੇ ਨੇ ਆਪਣੇ ਘਰ ਵਿੱਚ ਲਿਜਾ ਕੇ ਉਹਦੀ ਪੂਜਾ ਕੀਤੀ ਤੇ ਪੱਥਰ ਦੇ ਵਿੱਚੋਂ ਰੱਬ ਨੂੰ ਪ੍ਰਾਪਤ ਕੀਤਾ। ਉਸ ਤੋਂ ਬਾਅਦ ਗੁਰੂ ਮਹਾਰਾਜ ਸਾਖਸ਼ਾਤ ਹਾਜ਼ਰ ਹੋਏ। ਭਗਤ ਜੀ ਦੀ ਬਲਦਾਂ ਵਾਲੀ ਗਾਧੀ ਵੀ ਉਹਨਾਂ ਨੇ ਜੋੜੀ ਚਲਾਈ, ਹਲ ਵੀ ਵਾਹੇ, ਸਾਰੇ ਹੀ ਕਾਰਜ ਕੀਤੇ। ਸੋ ਐਸੇ ਜਿਹੜੇ ਭਗਤ ਹੁੰਦੇ ਹਨ ਰੱਬ ਦੇ ਭੇਜੇ ਹੋਏ, ਉਹ ਗੁਰੂ ਦੇ ਬਰਾਬਰ ਹੀ ਹੁੰਦੇ ਹਨ। ਬਾਣੀ ਦੇ ਵਿੱਚ ਲਿਖਿਆ ਆਉਂਦਾ, ਜਿਉਂ ਪਾਣੀ ਸੰਗ ਪਾਣੀ, ਜਿਵੇਂ ਪਾਣੀ ਦੇ ਵਿੱਚ ਪਾਣੀ ਨੂੰ ਪਾ ਦਈਏ ਤੇ ਪਤਾ ਨਹੀਂ ਲੱਗਦਾ ਇਹ ਕਿਹੜੇ ਖੂਹ ਦਾ, ਕਿਹੜੇ ਨਲਕੇ ਦਾ, ਕਿਹੜੀ ਮੋਟਰ ਦਾ, ਕੋਈ ਜਾਣ ਪਛਾਣ ਕਰ ਸਕਦਾ। ਸੋ ਇਸੇ ਤਰ੍ਹਾਂ ਪਾਣੀ ਦੇ ਵਾਂਗੂ ਪਾਣੀ 'ਚ ਮਿਲਣ ਦੇ ਨਾਲ ਅੱਜ ਜਿੰਨੇ ਵੀ ਭਗਤ ਸਾਹਿਬਾਨ, ਭੱਟ ਸਾਹਿਬਾਨ, ਗੁਰੂ ਦੇ ਸਿੱਖ, ਉਹ ਦਸਾਂ ਗੁਰਾਂ ਦੇ ਨਾਲ ਮਿਲ ਕੇ ਪਾਵਨ ਪਵਿੱਤਰ ਗੁਰਬਾਣੀ ਵਿੱਚ ਦਰਜ ਹਨ। ਸੋ ਛੋਟਾ ਜਿਹਾ ਇਤਿਹਾਸ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਪਿਤਾ ਜੀ ਚੜ੍ਹਾਈ ਕਰ ਗਏ ਹਨ। ਉਸ ਤੋਂ ਬਾਅਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਗੱਦੀ ਤੇ ਬਿਰਾਜਮਾਨ ਹੋ ਗਏ। ਉਹਨਾਂ ਨੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਹੋਰ ਸੰਗਤਾਂ ਦੇ ਨਾਲ ਬੈਠ ਕੇ ਵਿਚਾਰ ਕੀਤੀ ਕਿ ਦਿੱਲੀ ਦਾ ਜਹਾਂਗੀਰ ਬਾਦਸ਼ਾਹ ਬੜਾ ਜ਼ਾਲਮ ਹੈ। ਪਹਿਲਾਂ ਤਾਂ ਪਿਤਾ ਜੀ ਨੂੰ ਸ਼ਹੀਦ ਕੀਤਾ ਹੈ ਚੁੱਕ ਦੇ ਵਿੱਚ ਆ ਕੇ, ਹੁਣ ਫਿਰ ਆਪਦੀਆਂ ਫੌਜਾਂ ਤਿਆਰ ਕਰਦਾ ਹੈ ਸਿੱਖੀ ਨੂੰ ਦਬਾਉਣ ਵਾਸਤੇ।
ਤੇ ਤਖਤ ਦੇ ਉੱਤੇ ਬੈਠ ਕੇ ਜਿਹੜੇ ਫੈਸਲੇ ਲੈਂਦਾ ਉਹ ਸਿੱਖੀ ਦੇ ਤੇ ਮਨੁੱਖਤਾ ਦੇ ਉਲਟ ਨੇ। ਸੋ ਇਸ ਵਾਸਤੇ ਕੀ ਕੀਤਾ ਜਾਏ? ਵਿਚਾਰ ਹੋਈ ਇੱਕ ਅਕਾਲ ਤਖਤ ਦੀ ਸਿਰਜਣਾ ਹੋਵੇ। ਜਿਹੜਾ ਅਕਾਲ ਦਾ ਤਖਤ ਹੁੰਦਾ ਹੈ ਉਹ ਹੁੰਦਾ ਤਾਂ ਅਕਾਲ ਦਾ ਹੈ, ਪਰ ਉੱਥੇ ਰਾਜਨੀਤੀ ਵਰਤੀ ਜਾਂਦੀ। ਦਰਬਾਰ ਸਾਹਿਬ ਦੇ ਵਿੱਚ ਗੁਰਮਤਿ ਵਰਤੀ ਜਾਂਦੀ ਹੈ, ਅਕਾਲ ਤਖਤ ਤੇ ਰਾਜਨੀਤੀ। ਦੋ ਕਿਰਪਾਨਾਂ, ਇੱਕ ਮੀਰੀ ਦੀ ਇੱਕ ਪੀਰੀ ਦੀ। ਇਹ ਦੋਵੇਂ ਕਿਰਪਾਨਾਂ ਇੱਕ ਰਾਜਨੀਤੀ ਦੀ ਹੈ, ਇੱਕ ਧਰਮ ਦੀ। ਧਰਮ ਜਿਹੜਾ ਉਹ ਸਿਰ ਦਾ ਤਾਜ ਏ ਤੇ ਰਾਜਨੀਤੀ ਪੈਰ ਦੀ ਜੁੱਤੀ। ਪਰ ਇਹਨਾਂ ਰਾਜਿਆਂ ਨੇ ਰਾਜਨੀਤੀ ਜਿਹੜੀ ਹੈ ਉਹ ਸਿਰ ਤੇ ਬਿਠਾਈ ਤੇ ਧਰਮ ਨੂੰ ਪੈਰਾਂ 'ਚ ਰੋਲਦੇ ਨੇ, ਜਿਵੇਂ ਅੱਜ ਵੀ ਹੋ ਰਿਹਾ। ਕੋਈ ਵੀ ਗੁਰਮੁਖ ਪਿਆਰਾ ਸਿੱਖੀ ਦਾ ਪ੍ਰਚਾਰ ਕਰਦਾ ਹੈ, ਸੇਧ ਦਿੰਦਾ ਹੈ, ਅੰਮ੍ਰਿਤ ਛਕਾਉਂਦਾ ਹੈ, ਭਲਾ ਕਰਦਾ ਹੈ, ਰਾਜਨੀਤੀ ਦੇ ਨਾਲ ਉਹਨਾਂ ਨੂੰ ਦਬਾ ਕੇ, ਜਿਵੇਂ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸੱਠ ਸੱਤਰ ਬੱਚੇ ਆਪਣੇ ਪੰਜਾਬ ਦੇ ਅੱਡੋ ਅੱਡ ਜੇਲ੍ਹਾਂ ਦੇ ਵਿੱਚ ਪਿਛਲੇ ਸਾਲ ਦੇ, ਜਿਨ੍ਹਾਂ ਦਾ ਕੋਈ ਜ਼ਮਾਨਤ ਨਹੀਂ, ਕੋਈ ਪਤਾ ਨਹੀਂ, ਅਤਾ ਨਹੀਂ। ਇਹ ਹੁੰਦਾ ਰਾਜਨੀਤੀ ਦਾ ਧੱਕਾ। ਸੋ ਗੁਰੂ ਮਹਾਰਾਜ ਧਰਮ ਦੀ ਸਿਰਜਣਾ ਕਰਨ ਦੇ ਵਾਸਤੇ ਰਾਜਨੀਤੀ ਪਹਿਲਾਂ, ਅਕਾਲ ਤਖਤ ਤਿਆਰ ਕਰਨ ਵਾਸਤੇ ਜੋ ਉਹਨਾਂ ਨੇ ਵਿਚਾਰ ਕੀਤੀ, ਸੋ ਇਸ ਤਰ੍ਹਾਂ ਬਿਆਨ ਕੀਤਾ ਜਾਂਦਾ।
ਬੈਠੇ ਛੇਵੇਂ ਪਾਤਸ਼ਾਹ ਗੱਦੀ ਦੇ ਉੱਤੇ, ਭਾਗ ਸਮਝ ਲੋ ਜਾਗ ਪਏ ਭਾਰਤ ਦੇ ਸੁੱਤੇ।
ਚਿਹਰਾ ਸੂਰਜ ਵਾਂਗਰਾਂ ਮਾਰੇ ਚਮਕਾਰੇ, ਆਇਆ ਹੁਕਮ ਅਕਾਲ ਦਾ ਸੁਣ ਲਓ ਸਿੱਖ ਸਾਰੇ।
ਬੈਠੇ ਛੇਵੇਂ ਪਾਤਸ਼ਾਹ ਗੱਦੀ ਦੇ ਉੱਤੇ, ਭਾਗ ਸਮਝ ਲੋ ਜਾਗ ਪਏ ਭਾਰਤ ਦੇ ਸੁੱਤੇ।
ਚਿਹਰਾ ਸੂਰਜ ਵਾਂਗਰਾਂ ਮਾਰੇ ਚਮਕਾਰੇ, ਆਇਆ ਹੁਕਮ ਅਕਾਲ ਦਾ ਸੁਣ ਲਓ ਸਿੱਖ ਸਾਰੇ।
ਰਚਿਆ ਤਖਤ ਅਕਾਲ ਦਾ ਸਭਨਾ ਦਾ ਸਾਂਝਾ, ਇਸ ਦਵਾਰੋਂ ਆਣ ਕੇ ਕੋਈ ਮੁੜੇ ਨਾ ਵਾਂਝਾ।
ਗਲ ਨਾਲ ਲਾ ਕੇ ਰੱਖਣੇ ਲੋਕੀ ਦੁਖਿਆਰੇ, ਆਇਆ ਹੁਕਮ ਅਕਾਲ ਦਾ ਸੁਣ ਲਓ ਸਿੱਖ ਸਾਰੇ।
ਮੀਰੀ ਪੀਰੀ ਵਾਲੀਆਂ ਪਾਈਆਂ ਤਲਵਾਰਾਂ, ਵੈਰ ਪਿਤਾ ਦਾ ਲਵਾਂਗਾ ਦਿਲ ਖਾ ਕੇ ਖਾਰਾਂ।
ਜ਼ੁਲਮ ਕਮਾਇਆ ਬਹੁਤ ਹੈ ਚੰਦੂ ਹਤਿਆਰੇ, ਆਇਆ ਹੁਕਮ ਅਕਾਲ ਦਾ, ਸੁਣ ਲਓ ਸਿੱਖ ਸਾਰੇ।
ਲੋੜ ਹੈ ਸਾਨੂੰ ਫੌਜ ਦੀ, ਕਰੋ ਭੇਟ ਜਵਾਨੀ, ਖਾਤਰ ਭਾਰਤ ਵਰਸ਼ ਦੀ ਉਹ ਕਰਨੀ ਕੁਰਬਾਨੀ।
ਜ਼ੁਲਮ ਮਟਾਉਣਾ ਦੇਸ਼ ਚੋਂ, ਲਾ ਚੋਟ ਨਗਾਰੇ। ਆਇਆ ਹੁਕਮ ਅਕਾਲ ਦਾ, ਸੁਣ ਲਓ ਸਿੱਖ ਸਾਰੇ।
ਜਿੱਥੇ ਭੇਟ ਚੜਾਵੰਦੇ ਮਾਇਆ ਤੇ ਬਸਤਰ, ਭੇਟ ਕਰ ਦਿਓ ਲਿਆਣ ਕੇ ਘੋੜੇ ਤੇ ਸ਼ਸਤਰ।
ਫਿਰ ਤੀਰ ਤੁਪਕਾ ਤਲਵਾਰ ਦੇ, ਤੀਰ ਤੁਪਕ ਤਲਵਾਰ ਦੇ ਖੰਡੇ ਦੋ ਧਾਰੇ। ਆਇਆ ਹੁਕਮ ਅਕਾਲ ਦਾ, ਸੁਣ ਲਓ ਸਿੱਖ ਸਾਰੇ।
ਹੁਣ ਨਹੀਂ ਮਰਨਾ ਜੋਧਿਓ ਤਵੀਆਂ ਤੇ ਬਹਿ ਕੇ, ਲੱਥ ਜਬਰ ਨੂੰ ਪਾ ਦਿਓ ਹੱਥ ਖੰਡੇ ਲੈ ਕੇ।
ਉਹ ਨਹੀਂ ਜਿਉਂਦਾ ਛੱਡਣਾ ਜੋ ਅਣਖ ਵੰਗਾਰੇ। ਆਇਆ ਹੁਕਮ ਅਕਾਲ ਦਾ, ਸੁਣ ਲਓ ਸਿੱਖ ਸਾਰੇ।
ਹਰ ਗੁਰਸਿੱਖ ਦਾ ਫਰਜ਼ ਹੈ ਵਾਧਾ ਨਹੀਂ ਕਰਨਾ, ਜੇ ਵੰਗਾਰੇ ਅਣਖ ਕੋਈ ਹੱਸ ਹੱਸ ਕੇ ਮਰਨਾ।
ਅਸਲੀ ਉਹ ਜਰਨੈਲ ਜੋ ਹਿੰਮਤ ਨਾ ਹਾਰੇ। ਆਇਆ ਹੁਕਮ ਅਕਾਲ ਦਾ, ਸੁਣ ਲਓ ਸਿੱਖ ਸਾਰੇ। ਆਇਆ ਹੁਕਮ ਅਕਾਲ ਦਾ,
ਸੁਣ ਲੋ ਸਿੱਖ ਸਾਰੇ।
ਗੁਰੂ ਪਾਤਸ਼ਾਹ ਜੀ ਨੇ ਸਿੰਘਾਂ ਦੇ ਨਾਲ ਵਿਚਾਰ ਕਰਕੇ ਅਕਾਲ ਤਖ਼ਤ ਦੀ ਸਿਰਜਣਾ ਆਰੰਭ ਕਰ ਦਿੱਤੀ। ਅਕਾਲ ਤਖ਼ਤ ਸਮਾਂ ਪੈ ਕੇ ਤਿਆਰ ਹੋਇਆ। ਉਧਰ ਦਿੱਲੀ ਦੇ ਜਹਾਂਗੀਰ ਬਾਦਸ਼ਾਹ ਨੂੰ ਪਤਾ ਲੱਗਾ ਵੀ ਅਰਜਨ ਦਾ ਪੁੱਤਰ ਇੱਕ ਦਿੱਲੀ ਵਰਗਾ ਤਖਤ ਤਿਆਰ ਕਰ ਰਿਹਾ ਹੈ। ਸੋ ਉਹਨਾਂ ਨੇ ਜਿਸ ਵਕਤ ਅਕਾਲ ਤਖ਼ਤ ਦੀ ਸਿਰਜਣਾ ਕੀਤੀ, ਉਸ ਵਕਤ ਫਿਰ ਇਲਾਕਿਆਂ ਦੇ ਵਿੱਚ ਚਿੱਠੀਆਂ ਪਾ ਕੇ ਸਾਰੇ ਸਿੱਖਾਂ ਨੂੰ ਬੇਨਤੀ ਕੀਤੀ ਹੈ, ਆਪੋ ਆਪਣੇ ਘਰਾਂ ਦੇ ਵਿੱਚੋਂ ਜਿਸ ਤਰ੍ਹਾਂ ਆਪ ਜੀ ਮਾਇਆ ਭੇਟ ਕਰਦੇ ਹੋ, ਇਸੇ ਤਰ੍ਹਾਂ ਆਪਣੇ ਘਰ ਦੇ ਵਿੱਚੋਂ ਜਵਾਨੀਆਂ ਭੇਟ ਕਰੋ, ਘੋੜੇ ਭੇਟ ਕਰੋ, ਸ਼ਸਤਰ ਭੇਟ ਕਰੋ।
ਸੋ ਇਹ ਬਚਨ ਸਾਰੇ ਹੀ ਇਲਾਕਿਆਂ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਭੇਜ ਦਿੱਤਾ। ਸੋ ਉੱਥੇ ਭਾਈ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਫੌਜਾਂ ਇਕੱਠੀਆਂ ਹੋਈਆਂ, ਸ਼ਸਤਰ ਵਿੱਦਿਆ ਹੋਈ। ਇਹ ਸਾਰੀਆਂ ਜੋ ਵੀ ਵਾਰਤਾ ਸੀ ਸਾਰੀ ਇਹ ਚੰਦੂ ਨੇ ਜਸ ਜਿਹੜੇ ਵੀ ਉਹਨਾਂ ਦੇ ਜਸੂਈਏ ਸਨ, ਉਹਨਾਂ ਨੇ ਜਹਾਂਗੀਰ ਬਾਦਸ਼ਾਹ ਨੂੰ ਸਾਰੀ ਹੀ ਵਾਰਤਾ ਦੱਸ ਦਿੱਤੀ। ਸੋ ਜਹਾਂਗੀਰ ਬਾਦਸ਼ਾਹ ਨੇ ਭਾਈ ਫਿਰ ਉਸੇ ਤਰ੍ਹਾਂ ਹੀ ਨੀਤੀ ਚਲਾਈ, ਜੋ ਕਿ ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਦੇ ਵਾਸਤੇ ਬੁਲਾਇਆ ਸੀ। ਸੋ ਜਥਾ ਆਪਣੇ ਕੋਲ ਪਹੁੰਚ ਚੁੱਕਾ ਹੈ। ਇੱਕ ਕਵਿਤਾ ਬੱਚਿਆਂ ਨੇ ਕਹਿਣੀ ਹੈ। ਜਿਸ ਵਕਤ ਚੰਦੂ ਦੀ ਚੁੱਕ ਤੇ ਜਹਾਂਗੀਰ ਬਾਦਸ਼ਾਹ ਜਿਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਦਿੱਲੀ ਬੁਲਾਉਂਦੇ ਹਨ, ਸੋ ਉਹ ਉਸ ਸਮੇਂ ਦਾ ਜੋ ਵਾਰਤਾ ਹੈ ਕਵਿਤਾ ਦੇ ਰਾਹੀਂ ਬੱਚਿਆਂ ਨੇ ਆਪ ਜੀ ਨੂੰ ਸੁਣਾ ਕਰਕੇ ਨਿਹਾਲ ਕਰਨਾ ਹੈ।
ਚਿੱਠੀਆਂ ਲਿਖ ਲਾਹੌਰ ਤੋਂ ਦਿੱਲੀ ਵੱਲ ਪਾਈਆਂ, ਚਿੱਠੀਆਂ ਲਿਖ ਲਾਹੌਰ ਤੋਂ ਦਿੱਲੀ ਵੱਲ ਪਾਈਆਂ।
ਓ ਪੁੱਤਰ ਅਰਜਨ ਗੁਰੂ ਦੇ ਬੋਇਤਾਂ ਚਾਈਆਂ, ਪੁੱਤਰ ਅਰਜਨ ਗੁਰੂ ਦੇ ਬੋਇਤਾਂ ਚਾਈਆਂ।
ਚਿੱਠੀਆਂ ਲਿਖ ਲਾਹੌਰ ਤੋਂ ਦਿੱਲੀ ਵੱਲ ਪਾਈਆਂ, ਚਿੱਠੀਆਂ ਲਿਖ ਲਾਹੌਰ ਤੋਂ ਦਿੱਲੀ ਵੱਲ ਪਾਈਆਂ।
ਓ ਪੁੱਤਰ ਅਰਜਨ ਗੁਰੂ ਦੇ ਬੋਇਤਾਂ ਚਾਈਆਂ, ਪੁੱਤਰ ਅਰਜਨ ਗੁਰੂ ਦੇ ਬੋਇਤਾਂ ਚਾਈਆਂ।
ਉਹਨੇ ਝੰਡੇ ਗੱਡੇ ਕੇਸਰੀ ਗਲ ਤੇਗਾਂ ਪਾਈਆਂ, ਝੰਡੇ ਗੱਡੇ ਕੇਸਰੀ ਗਲ ਤੇਗਾਂ ਪਾਈਆਂ।
ਉਹਨੇ ਕਲਗੀਆਂ ਲਾਈਆਂ ਸੀਸ ਤੇ ਫੌਜਾਂ ਰਖਵਾਈਆਂ, ਕਲਗੀਆਂ ਲਾਈਆਂ ਸੀਸ ਤੇ ਫੌਜਾਂ ਰਖਵਾਈਆਂ।
ਉਸਨੇ ਰਚਿਆ ਤਖਤ ਅਕਾਲ ਦਾ ਹੁਣ ਕਰੂ ਲੜਾਈਆਂ, ਰਚਿਆ ਤਖਤ ਅਕਾਲ ਦਾ ਹੁਣ ਕਰੂ ਲੜਾਈਆਂ।
ਹੋ ਲੱਗਾ ਚੋਰਾਂ ਡਾਕੂਆਂ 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 ਨੂੰ ਦੇਣ ਪਨਾਹੀਆਂ, ਲੱਗਾ ਚੋਰਾਂ ਡਾਕੂਆਂ ਨੂੰ ਦੇਣ ਪਨਾਹੀਆਂ।
ਉਰਮੇ ਪੈਣਾ ਟੁੱਟ ਲਾਹੌਰ ਤੇ, ਲਾਹੌਰ ਤੇ, ਲਾਹੌਰ ਤੇ ਨਿਤ ਕਰੇ ਸਲਾਈਆਂ। ਪੈਣਾ ਟੁੱਟ ਲਾਹੌਰ ਤੇ ਨਿਤ ਕਰੇ ਸਲਾਈਆਂ।
ਜੇ ਪਈਆਂ ਉੱਠ ਬਗਾਵਤਾਂ ਨਾ ਜਾਣ ਦਬਾਈਆਂ, ਪਈਆਂ ਉੱਠ ਬਗਾਵਤਾਂ ਨਾ ਜਾਣ ਦਬਾਈਆਂ।
ਤੁਸੀਂ ਮੰਨ ਲਓ ਅਰਜ਼ਾਂ ਮੇਰੀਆਂ, ਮੇਰੀਆਂ, ਮੇਰੀਆਂ। ਮੰਨ ਲਓ ਅਰਜ਼ਾਂ ਮੇਰੀਆਂ, ਮੈਂ ਦਵਾਂ ਦੁਹਾਈਆਂ। ਮੰਨ ਲਓ ਅਰਜ਼ਾਂ ਮੇਰੀਆਂ, ਮੈਂ ਦਵਾਂ ਦੁਹਾਈਆਂ।
ਜਰਨੈਲ ਸਿੰਘਾ ਖੁਸ ਜਾਣੀਆਂ, ਜਾਣੀਆਂ, ਜਾਣੀਆਂ,
ਏਦਾਂ ਬਾਦਸ਼ਾਹੀਆਂ। ਜਰਨੈਲ ਸਿੰਘਾ ਖੁਸ ਜਾਣੀਆਂ, ਏਦਾਂ ਬਾਦਸ਼ਾਹੀਆਂ।
ਇੱਥੇ ਹੀ ਇਸ ਪ੍ਰਸੰਗ ਦੀ ਸਮਾਪਤੀ ਹੈ। ਜਥਾ ਆਪਣੇ ਕੋਲ ਪਹੁੰਚ ਚੁੱਕੇ ਹਨ।